ਸਰੋਂ ਦਾ ਫੁੱਲ ਤੁਸੀਂ ਅਲੱਗ-ਅਲੱਗ ਬਿਮਾਰੀਆਂ 'ਚ ਅਲੱਗ-ਅਲੱਗ ਤਰੀਕੇ ਦੇ ਨਾਲ ਵਰਤ ਸਕਦੇ ਹੋ, ਅਲੱਗ-ਅਲੱਗ ਕੀ ਇੱਕੋ ਤਰੀਕੇ ਦੇ ਨਾਲ ਵਰਤ ਸਕਦੇ ਹੋ। ਤੁਸੀਂ ਇਸ ਦੇ ਨਾਲ ਆਪਣੇ ਫੈਟੀ ਲੀਵਰ ਨੂੰ ਬਿਲਕੁਲ ਵੀਹ ਦਿਨਾਂ ਦੇ ਅੰਦਰ ਅੰਦਰ ਠੀਕ ਕਰ ਸਕਦੇ ਹੋ। ਬਾਵਾਸੀਰ ਦੀ ਮਰਜ਼ ਤੁਹਾਨੂੰ ਕਿੰਨੀ ਵੀ ਪੁਰਾਣੀ ਹੈ, ਤੁਸੀਂ ਉਸ ਨੂੰ ਵੀ ਠੀਕ ਕਰ ਸਕਦੇ ਹੋ। ਜਿੰਨਾ ਮਰਜ਼ੀ ਤੁਹਾਡੇ ਪੇਟ ਦੇ ਅੰਦਰ ਤੇਜ਼ਾਬ ਬਣਦਾ ਹੋਵੇ ਜਾਂ ਗੈਸ ਬਣਦੀ ਹੋਵੇ, ਉਸ ਨੂੰ ਵੀ ਤੁਸੀਂ ਬੜੀ ਆਸਾਨੀ ਦੇ ਨਾਲ ਆਪਣੇ ਕਬਜ਼ੇ 'ਚ ਕਰ ਸਕਦੇ ਹੋ। ਦੇਖੋ, ਇਹ ਜਿਹੜੀਆਂ ਬਿਮਾਰੀਆਂ ਗਿਣਾਈਆਂ ਹਨ, ਇਹਨਾਂ ਤੇ ਇਹ ਸੌ ਪਰਸੈਂਟ ਕੰਮ ਕਰਦਾ ਹੈ, ਪਰ ਅੱਜ ਤੱਕ ਅਸੀਂ ਕਦੇ ਇਸ ਨੂੰ ਇਸ ਨਜ਼ਰ ਨਾਲ ਦੇਖਿਆ ਹੀ ਨਹੀਂ। ਅਸੀਂ ਸਿਰਫ ਇਹ ਜਾਣਦੇ ਹਾਂ ਕਿ ਸਰ੍ਹੋਂ ਬੀਜਣੀ ਹੈ, ਉਸ ਤੋਂ ਬਾਅਦ ਵੱਢ ਕੇ ਅਸੀਂ ਇਹਨੂੰ ਝਾੜ ਕੇ ਤੇ ਇਸ ਦਾ ਤੇਲ ਕਢਾਉਣਾ ਹੈ ਸਬਜ਼ੀ ਬਣਾਉਣ ਵਾਸਤੇ। ਪਰ ਅਗਰ ਤੁਸੀਂ ਇਸ ਨੂੰ ਡੇਲੀ ਰੂਟੀਨ ਦੇ ਵਿੱਚ ਇਸ ਦੇ ਕੱਚੇ ਫੁੱਲ ਨੂੰ, ਛੇ ਤੋਂ ਸੱਤ ਕੱਚੇ ਫੁੱਲ ਇਸ ਦੇ ਤੁਸੀਂ ਸਵੇਰੇ ਸ਼ਾਮ ਆਪਣੀ ਰੋਟੀ ਦੇ ਨਾਲ ਰੋਟੀ ਦੇ ਨਾਲ ਸਲਾਦ ਦੇ ਤੌਰ ਤੇ ਇਸ ਨੂੰ ਚਬਾ ਚਬਾ ਕੇ ਖਾਓਗੇ, ਤਾਂ ਤੁਸੀਂ ਵੀਹ ਦਿਨ ਦੇ ਅੰਦਰ ਤੁਹਾਨੂੰ ਕਿੰਨਾ ਵੀ ਫੈਟੀ ਲੀਵਰ ਪੁਰਾਣਾ ਹੈ, ਤੁਹਾਡੇ ਫੈਟੀ ਲੀਵਰ ਨੂੰ ਬਿਲਕੁਲ ਨਾਰਮਲ ਲੈ ਦੇਗੀ। ਬਾਵਾਸੀਰ ਤੁਹਾਨੂੰ ਕਿੰਨੀ ਵੀ ਸਾਲਾਂ ਪੁਰਾਣੀ ਹੈ, ਤੁਸੀਂ ਬਹੁਤ ਪਰੇਸ਼ਾਨ ਹੋ, ਤੁਹਾਡਾ ਬਲੱਡ ਟਾਇਲਟ ਤੇ ਰਾਹੀਂ ਆਉਂਦਾ ਹੈ, ਮੌਕੇ ਨੇ ਫੁੱਟ ਜਾਂਦੇ ਨੇ, ਭਰ ਜਾਂਦੇ ਨੇ, ਫੁੱਟ ਜਾਂਦੇ ਨੇ, ਜਾਂ ਉੱਦਾਂ ਵੀ ਖੂਨ ਆਉਂਦਾ, ਸੁੱਕੀ ਬਾਵਾਸੀਰ ਹੈ, ਤਾਂ ਇਹ ਫੁੱਲਾਂ ਦਾ ਇਸਤੇਮਾਲ ਕਰੋ, ਤੁਹਾਡੀ ਬਾਵਾਸੀਰ ਦੇ ਮੌਕੇ ਵੀ ਖਤਮ ਕਰ ਦਿੰਦੀ ਹੈ। ਕੱਚੇ ਫੁੱਲ ਖਾਣੇ ਸਰੋਂ ਦੇ। ਤੇ ਐਸਿਡਿਟੀ ਤੇਜ਼ਾਬ ਅਗਰ ਤੁਹਾਨੂੰ ਬਣਦਾ ਹੈ, ਉਹ ਤਾਂ ਗੱਲ ਹੀ ਸਿਰਫ ਦੋ ਤੋਂ ਤਿੰਨ ਦਿਨਾਂ ਦੀ ਹੈ। ਦੋ ਤੋਂ ਤਿੰਨ ਦਿਨ ਇਸ ਦੇ ਫੁੱਲ ਅਗਰ ਤੁਸੀਂ ਖਾਂਦੇ ਹੋ ਤਾਂ ਤੁਹਾਨੂੰ ਜਿੰਨਾ ਮਰਜ਼ੀ ਤੇਜ਼ਾਬ ਬਣਦਾ ਹੈ, ਜਿੰਨੀ ਮਰਜ਼ੀ ਗੈਸ ਬਣਦੀ ਹੈ, ਦੋ ਤੋਂ ਤਿੰਨ ਦਿਨਾਂ ਦੇ ਅੰਦਰ ਅੰਦਰ ਉਸ ਨੂੰ ਇਹ ਖਤਮ ਕਰ ਦਿੰਦਾ ਹੈ। ਮਤਲਬ ਤੁਸੀਂ ਡੇਢ ਦੋ ਮਹੀਨੇ ਇਹ ਫੁੱਲ ਲਗਾਤਾਰ ਘੱਟੋ ਘੱਟ ਮਹੀਨਾ ਖਿੜਿਆ ਰਹਿੰਦਾ ਹੈ, ਮਹੀਨਾ ਡੇਢ ਮਹੀਨਾ ਇਹਨੂੰ ਤੁਸੀਂ ਖਾਓ ਤਾਂ ਤੁਹਾਨੂੰ ਸਾਲ ਭਰ ਲੀਵਰ ਦੀ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਨਹੀਂ ਆਏਗੀ। ਬਹੁਤ ਵੀਰ ਭੈਣ ਭਰਾ ਕਮੈਂਟ ਕਰਦੇ ਹਨ, ਬਹੁਤ ਸਾਰੀਆਂ ਬਿਮਾਰੀਆਂ ਬਾਰੇ ਪੁੱਛਦੇ ਹਨ। ਦੇਖੋ, ਸਾਰਿਆਂ ਦੇ ਕਮੈਂਟਾਂ ਦਾ ਜਵਾਬ ਨਹੀਂ ਦੇ ਸਕਦੇ ਔਰ ਇੱਕੋ ਵਾਰੀ ਸਾਰੀਆਂ ਵੀਡੀਓ ਨਹੀਂ ਬਣ ਹੁੰਦੀਆਂ ਬਣਾ ਹੁੰਦੀਆਂ, ਤੋ ਜਿਸ ਤਰ੍ਹਾਂ ਵੀ ਕੋਈ ਸਮਾਂ ਮਿਲਦਾ ਹੈ ਉਸ ਤਰੀਕੇ ਨਾਲ ਅਸੀਂ ਮੈਂ ਤੁਹਾਡੇ ਰੂਬਰੂ ਹੁੰਦਾ ਰਹਿੰਦਾ ਹਾਂ। ਤੇ ਫਿਰ ਵੀ ਤੁਸੀਂ ਇਸ ਫੁੱਲ ਨੂੰ ਵਰਤਣ ਤੋਂ ਪਹਿਲਾਂ ਕਿਸੇ ਦੀ ਜਾਣਕਾਰੀ ਦੇ ਵਿੱਚ ਲਿਆ ਕੇ ਇਸ ਨੂੰ ਵਰਤਣਾ ਚਾਹੁੰਦੇ ਹੋ ਤਾਂ ਬੜੀ ਖੁਸ਼ੀ ਨਾਲ ਵਰਤ ਸਕਦੇ ਹੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।